Punjab ਭਾਸ਼ਾ ਵਿਭਾਗ ਜਿੱਥੇ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਿਤ ਕਰਨ ਲਈ ਵੱਡੇ ਉਪਰਾਲੇ ਕਰ ਰਿਹਾ ਹੈ, ਉੱਥੇ ਹੀ ਹੋਰਨਾਂ ਭਾਸ਼ਾਵਾਂ ਨੂੰ ਪ੍ਰਫੁੱਲਿਤ ਕਰਨ ਲਈ ਉਪਰਾਲੇ ਕਰ ਰਿਹਾ ਹੈ। ਜ਼ਿਲ੍ਹਾ ਕਪੂਰਥਲਾ ਭਾਸ਼ਾ ਵਿਭਾਗ ਅਫਸਰ ਜੈਪ੍ਰੀਤ ਕੌਰ ਨੇ ਕਪੂਰਥਲਾ ਦੇ 18 ਸਾਲਾ ਨੌਜਵਾਨ ਅਕਸ਼ੇ ਭਾਸਕਰ ਨੂੰ ਵਧਾਈ ਦਿੱਤੀ, ਜੋ ਕਿ ਆਪਣੀ ਏਪੀਜੀ ਕਾਲਜ ਜਲੰਧਰ ਤੋਂ ਗ੍ਰੈਜੂਏਸ਼ਨ ਕੀਤੀ ਹੈ, ਜਿਸ ਨੇ ਛੋਟੀ ਉਮਰ ਵਿੱਚ ਹੀ ਸੀਕਰੇਟ ਆਫ ਸੋਲ ਸਟਰੈਂਥ ਕਿਤਾਬ ਲਿਖ ਕੇ ਲੇਖਕਾਂ ਦੀ ਸੂਚੀ ਵਿੱਚ ਆਪਣਾ ਨਾਂ ਦਰਜ ਕਰਵਾਇਆ ਹੈ। ਦਫ਼ਤਰ ਕਪੂਰਥਲਾ ਵਿਖੇ 18 ਸਾਲਾ ਨੌਜਵਾਨ ਕਪੂਰਥਲਾ ਅਕਸ਼ੇ ਭਾਸਕਰ ਵੱਲੋਂ ਲਿਖੀ ਪੁਸਤਕ ਆਤਮਾ ਦੀ ਤਾਕਤ ਦਾ ਰਾਜ ਜ਼ਿਲ੍ਹਾ ਭਾਸ਼ਾ ਅਫਸਰ ਜਸਪ੍ਰੀਤ ਕੌਰ ਵੱਲੋਂ ਰਿਲੀਜ਼ ਕੀਤੀ ਗਈ ਹੈ। ਇਸ ਮੌਕੇ ਪੰਜਾਬੀ ਭਾਸ਼ਾ ਦੇ ਵਿਦਵਾਨ ਡਾਕਟਰ ਆਸਾ ਸਿੰਘ ਘੁੰਮਣ, ਸੇਵਾ ਮੁਕਤ ਪ੍ਰਿੰਸੀਪਲ ਮੈਡਮ ਪਰਮੋਲਾ ਅਰੋੜਾ, ਡਾਕਟਰ ਪੰਜਾਬ ਭਾਸ਼ਾ ਨੂੰ ਨਵੀਆਂ ਬੁਲੰਦੀਆਂ ਤੇ ਪਹੁੰਚਾਉਣ ਲਈ ਪੁੱਜੇ ਲੇਖਕਾਂ ਤੇ ਕਵੀਆਂ ਦੇ ਨਾਲ ਦੁਆਬਾ ਜ਼ੋਨ ਪੰਜਾਬ ਸੈਕਟਰੀ ਪਰਮਿੰਦਰ ਸਿੰਘ ਢੌਂਟ, ਰਾਸ਼ਟਰੀ ਕਵੀ ਕੰਵਰ ਇਕਬਾਲ ਸਿੰਘ, ਸਹਾਇਕ ਅਫਸਰ ਭਾਸ਼ਾ ਵਿਭਾਗ ਕਪੂਰਥਲਾ ਬਲਵੀਰ ਸਿੰਘ ਸਿੱਧੂ, ਸ਼ਾਹਬਾਜ਼ ਖਾਨ, ਪ੍ਰਸਿੱਧ ਕਵੀ ਰੂਹ ਦੀ ਤਾਕਤ ਦੇ ਰਾਜ਼ ਲੇਖਕ ਡਾਕਟਰ ਅਕਸ਼ੇ ਭਾਸਕਰ, ਪੁਸਤਕ ਦੇ ਨੌਜਵਾਨ ਲੇਖਕ ਅਕਸ਼ੇ ਭਾਸਕਰ ਅਤੇ ਉਹਨਾਂ ਦੇ ਮਾਪਿਆਂ ਨੂੰ ਲਿਖੀ ਪੁਸਤਕ ਰਿਲੀਜ਼ ਕਰਕੇ ਵਧਾਈ ਦਿੱਤੀ ਹੈ। ਇਸ ਮੌਕੇ ਜ਼ਿਲ੍ਹਾ ਭਾਸ਼ਾ ਅਫਸਰ ਕਪੂਰਥਲਾ ਜਸਪ੍ਰੀਤ ਕੌਰ ਨੇ ਕਿਹਾ ਕਿ ਛੋਟੀ ਉਮਰ ਵਿੱਚ ਵਿਸ਼ਵ ਭਾਸ਼ਾ ਵਿੱਚ ਪੁਸਤਕ ਲਿਖਣ ਵਾਲੇ ਨੌਜਵਾਨ ਤੋਂ ਅੱਜ ਦੇ ਸਮੇਂ ਵਿੱਚ ਨੌਜਵਾਨਾਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ, ਕਿਉਂਕਿ ਸੂਬੇ ਦੀ ਨੌਜਵਾਨ ਪੀੜ੍ਹੀ ਸੋਸ਼ਲ ਮੀਡੀਆ ਦੇ ਨਸ਼ੇ ਵਿੱਚ ਫਸਦੀ ਜਾ ਰਹੀ ਹੈ ਤੇ ਹੁਣ ਹੋਰ ਵੀ ਬਹੁਤ ਕੁਝ। ਅਜਿਹੇ ਸਮੇਂ ਜਦੋਂ ਨੌਜਵਾਨ ਪੀੜ੍ਹੀ ਆਪਣਾ ਰਾਜ ਛੱਡ ਕੇ ਵਿਦੇਸ਼ਾਂ ਨੂੰ ਜਾ ਰਹੀ ਹੈ, ਨੌਜਵਾਨ ਲੇਖਕ ਅਕਸ਼ੇ ਭਾਸਕਰ ਉਹਨਾਂ ਦੁਆਰਾ ਲਿਖੀ ਪੁਸਤਕ ਨੌਜਵਾਨਾਂ ਲਈ ਪ੍ਰੇਰਨਾਦਾਇਕ ਬਾਣੀ ਬਣ ਗਈ ਹੈ। ਪੰਜਾਬੀ ਭਾਸ਼ਾ ਵਿਦਵਾਨ ਡਾਕਟਰ ਆਸਾ ਸਿੰਘ ਘੁੰਮਣ, ਰਾਸ਼ਟਰੀ ਕਵੀ ਕੰਵਲ ਇਕਬਾਲ ਸਿੰਘ, ਆਪ ਦੁਆਬਾ ਜ਼ੋਨ ਪੰਜਾਬ ਸੈਕਟਰੀ ਪਰਮਿੰਦਰ ਸਿੰਘ ਢੌਂਟ, ਜ਼ਿਲ੍ਹਾ ਭਾਸ਼ਾ ਅਫਸਰ ਕਪੂਰਥਲਾ ਜਸਪ੍ਰੀਤ ਕੌਰ ਸਮੇਤ ਵਿਦਵਾਨਾਂ ਨੇ ਨੌਜਵਾਨ ਲੇਖਕ ਅਕਸ਼ੇ ਭਾਸਕਰ ਦੀ ਅੰਗਰੇਜ਼ੀ ਭਾਸ਼ਾ ਵਿੱਚ ਲਿਖੀ ਪੁਸਤਕ ਸੀਕਰੇਟਸ ਆਫ ਸੋਲ ਸਟਰੈਂਥ ਦਾ ਲੋਕ ਅਰਪਣ ਕੀਤਾ ਹੈ। ਸਵਾਲ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੌਜਵਾਨ ਲੇਖਕ ਅਕਸ਼ੇ ਭਾਸਕਰ ਦੀ ਅੰਗਰੇਜ਼ੀ ਭਾਸ਼ਾ ਵਿੱਚ ਲਿਖੀ ਪੁਸਤਕ ਸੀਕਰੇਟ ਆਫ ਸੋਲ ਸਟਰੈਂਥ ਸੰਬੰਧੀ ਆਪਣੇ ਉਦੇਸ਼ ਤੇ ਵਿਚਾਰਾਂ ਬਾਰੇ ਜਾਣਕਾਰੀ ਦਿੱਤੀ। ਦੇਖੋ ਪੂਰੀ ਖਬਰ।
ਹਾਂ ਸਰ, ਸਰ ਕੀ ਨਾਮ ਆ ਜੀ ਆਪਣਾ?
ਸਰ, ਮੇਰਾ ਨਾਮ ਅਕਸ਼ੇ ਭਾਸਕਰ ਹੈ।
ਹਾਂਜੀ ਸਰ, ਕਿੱਦਾਂ ਸੋਚ ਬਣੀ ਕਿ ਜਿੱਦਾਂ ਕਿ ਤੁਸੀਂ ਕਿਤਾਬਾਂ ਦਾ ਲਿਖਣ ਦਾ ਰੁਝਾਨ ਕਿੱਦਾਂ ਤੁਹਾਨੂੰ ਮਤਲਬ ਕਿ ਆਇਆ, ਕਿ ਕੀ ਮਤਲਬ ਕਿ ਮੇਨ ਸੀ ਕਿ ਜਿਹਨੂੰ ਲੈ ਕੇ ਤੁਸੀਂ ਜਿਹੜੀ ਕਿ ਕਿਤਾਬ ਲਿਖੀ ਆ?
ਦਰਅਸਲ ਛੋਟੇ ਹੁੰਦੇ ਤੋਂ ਹੀ ਮੈਨੂੰ ਇਹ ਕਰੇਜ਼ ਸੀਗਾ, ਇੱਕ ਹਿਸਾਬ ਦਾ ਮੇਰਾ ਰਾਈਟਿੰਗ ਵਿੱਚ ਬਹੁਤ ਹੀ ਇੰਟਰਸਟ ਸੀਗਾ ਅਤੇ ਮੇਰੇ ਫਾਦਰ ਸਾਹਿਬ ਸ਼੍ਰੀ ਰਕੇਸ਼ ਭਾਸਕਰ ਜੀ ਅਤੇ ਮੇਰੇ ਮਾਤਾ ਜੀ ਸ਼੍ਰੀ ਅਨੂ ਸ਼ਰਮਾ ਜੀ ਦੇ ਸਿਖਾਏ ਹੋਏ ਕਦਮਾਂ 'ਤੇ ਚੱਲਦੇ ਹੋਏ, ਉਹਨਾਂ ਦੀ ਦਿੱਤੀ ਹੋਈ ਮੈਨੂੰ ਜੋ ਨੌਲੇਜ ਹੈ, ਉਹਨਾਂ ਦੇ ਦਿੱਤੇ ਹੋਏ ਸੰਸਕਾਰਾਂ ਕਾਰਨ ਮੇਰਾ ਜੋ ਧਿਆਨ ਹੈ ਉਹ ਇੱਧਰ ਨੂੰ ਪਿਆ ਅਤੇ ਮੈਂ ਇਹ ਬੁੱਕ ਲਿਖ ਪਾਇਆ।
ਅਤੇ ਜੇ ਤੁਹਾਡੇ ਵੱਲੋਂ ਬੁੱਕ ਲਿਖੀ ਗਈ, ਮਤਲਬ ਕਿ ਕੀ ਇਹਦਾ ਮੇਨ ਥੀਮ ਕੀ ਸੀ ਜਿਹਨੂੰ ਲੈ ਕੇ ਸਾਰਾ ਲਿਖਿਆ ਗਿਆ?
ਮੇਰਾ ਮੇਨ ਏਮ ਇਹੀ ਸੀ ਕਿ ਪੰਜਾਬ ਦਾ ਯੂਥ ਜਿਹੜਾ ਉਹ ਥੋੜ੍ਹਾ ਮੇਰੇ ਜੇ ਥੋੜ੍ਹੇ ਜਿਹੇ ਐਫਰਟਸ ਨਾਲ ਹੀ ਕੀ ਪਤਾ ਆਪਣੇ ਆਪ ਨੂੰ ਇੱਕ ਹਿਸਾਬ ਦਾ ਆਪਣੇ ਆਪ ਨੂੰ ਮੋਟੀਵੇਟ ਕਰ ਪਾਏ, ਆਪਣੇ ਆਪ ਨੂੰ ਸਮਝ ਪਾਏ ਅਤੇ ਜੋ ਚੀਜ਼ਾਂ ਮੈਂ ਦੱਸੀਆਂ ਹਨ, ਉਹ ਸ਼ਾਇਦ ਉਹ ਆਪਣੀ ਜ਼ਿੰਦਗੀ ਵਿੱਚ ਇਸ ਦਾ ਇਸਤੇਮਾਲ ਕਰ ਸਕਣ।
ਜੇ ਗੱਲ ਕਰੀਏ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਮਤਲਬ ਕਿ ਹੋਰ ਵੀ ਕਿਤਾਬਾਂ?
ਜੀ, ਮੈਂ ਜ਼ਰੂਰ ਇਹ ਕੋਸ਼ਿਸ਼ ਕਰਾਂਗਾ ਮੈਂ ਹੋਰ ਕਿਤਾਬਾਂ ਲਿਖਾਂ ਅਤੇ ਆਪਣੇ Punjab ਅਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹਾਂ।
ਜਿਵੇਂ ਜੇ ਆਪਾਂ ਗੱਲ ਕਰੀਏ ਤਾਂ ਅੱਜ ਕੱਲ੍ਹ ਕਹਿ ਲਓ ਕਿ ਇਲੈਕਟ੍ਰੋਨਿਕ ਦੌਰ ਵਾ, ਤਾਂ ਜ਼ਿਆਦਾ ਵਟਸਐਪ ਜਾਂ Facebook ਦਾ ਹੈਗਾ, ਫਿਰ ਵੀ ਕਿੱਦਾਂ ਦੇਖਦੇ ਕਿ ਕਿਤਾਬਾਂ ਦੇ ਰੁਝਾਨ ਕਿੱਦਾਂ ਵਧਾ ਸਕਦੇ ਆ ਯੂਥ ਵਿੱਚ?
ਬੇਸ਼ੱਕ ਇਹਨਾਂ ਚੀਜ਼ਾਂ ਦਾ ਰੁਝਾਨ ਹੈ, ਪਰ ਇਹ ਚੀਜ਼ਾਂ ਇੰਨੀਆਂ ਵੀ ਮਾੜੀਆਂ ਨਹੀਂ। ਜੇਕਰ ਧਿਆਨ ਨਾਲ ਦੇਖਿਆ ਜਾਏ ਤਾਂ ਇਹਨਾਂ ਚੀਜ਼ਾਂ 'ਚੋਂ ਵੀ ਕਈ ਗਿਆਨ ਦੇ ਸਾਧਨ ਮਿਲਦੇ ਹਨ। ਜਿਵੇਂ ਕਿ ਜੇਕਰ ਬੁੱਕ ਦੀ ਹੀ ਗੱਲ ਮੈਂ ਕਰਾਂ ਤਾਂ ਈ ਬੁੱਕ ਨਾਮ ਦੀ ਇੱਕ ਚੀਜ਼ ਹੁੰਦੀ ਹੈ, ਜਿਸ ਰਾਹੀਂ ਅਸੀਂ ਬੁੱਕਸ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਵੀ ਪੜ੍ਹ ਸਕਦੇ ਹਾਂ। ਸੋ ਇਹ ਸੋਸ਼ਲ ਮੀਡੀਆ ਮਾੜਾ ਵੀ ਨਹੀਂ ਹੁੰਦਾ, ਬਸ ਇਸ ਦਾ ਇਸਤੇਮਾਲ ਇੱਕ ਚੰਗੇ ਢੰਗ ਨਾਲ ਕਰਨ ਦੀ ਲੋੜ ਹੁੰਦੀ ਹੈ। ਸੋ ਬਸ।
ਤਾਂ ਜਿਹੜਾ ਕਿ ਤੁਸੀਂ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਇਸ ਸੰਬੰਧ ਵਿੱਚ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਤਾਬਾਂ ਦੇ ਨਾਲ ਕਿੱਦਾਂ ਜੋੜਿਆ ਜਾਵੇ?
ਯੂਥ ਨੂੰ ਇਹੀ ਮੈਸੇਜ ਹੈ ਕਿ ਉਹ ਆਪਣੇ ਆਪ 'ਤੇ ਸਕਿੱਲ ਸੈੱਟ 'ਤੇ ਵਰਕ ਕਰਨ ਅਤੇ ਆਪਣੇ ਅੰਦਰ ਕੋਈ ਨਾ ਕੋਈ ਸਕਿੱਲ ਲਿਆਉਣ। ਜ਼ਰੂਰੀ ਨਹੀਂ ਹੈ ਕਿ ਉਹ ਕਿਤਾਬਾਂ ਹੀ ਲਿਖਣ, ਆਪਣੇ ਅੰਦਰ ਹੋਰ ਹੋਰ ਵੀ ਸਕਿੱਲ ਲਿਆਉਣ, ਕਾਫੀ ਚੀਜ਼ਾਂ ਨੇ, ਐਕਸਪਲੋਰ ਕਰਨ ਅਤੇ ਇਹ ਵਰਲਡ ਵਿੱਚ ਕੁਝ ਕਰਨ।
ਹਾਂਜੀ ਸਰ, ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਇੱਕ ਲੇਖਕ ਹੋ, ਤਾਂ ਜਦੋਂ ਯੂਥ ਇੱਦਾਂ ਦੇ ਕੋਈ ਉਪਰਾਲੇ ਕਰਦੀ ਤਾਂ ਕਿੱਦਾਂ ਦੇਖਦੇ?
ਸਭ ਤੋਂ ਪਹਿਲਾਂ ਤਾਂ ਮੈਂ ਅਕਸ਼ੇ ਕੁਮਾਰ ਨੂੰ, ਅਕਸ਼ੇ ਭਾਸਕਰ ਨੂੰ ਵਧਾਈ ਦਿੰਦਾ, ਸਮੁੱਚੇ ਭਾਸਕਰ ਪਰਿਵਾਰ ਨੂੰ। ਮੇਰਾ ਵੀਰ ਲਾਲੀ ਭਾਸਕਰ ਹੈ, ਉਹਨਾਂ ਦਾ ਭਤੀਜਾ ਅਕਸ਼ੇ, ਰਕੇਸ਼ ਜੀ ਦਾ ਬੇਟਾ, ਔਰ ਇਹਨੇ ਬਹੁਤ ਵੱਡਾ ਉਪਰਾਲਾ ਕੀਤਾ। ਅੰਗਰੇਜ਼ੀ ਦੇ ਵਿੱਚ ਜਿਹੜੀ ਗੱਲ ਕੀਤੀ ਹੈ ਕਿਤਾਬ ਲਿਖ ਕੇ, ਉਹ ਇੱਕ ਵੱਖਰਾ ਨਿਵੇਕਲਾ ਕਦਮ ਹੈ ਔਰ ਅਸੀਂ ਇਹਨੂੰ ਵਧਾਈ ਦੇਣ ਪਹੁੰਚੇ ਹਾਂ ਅਕਸ਼ੇ ਨੂੰ। ਸਿਰਜਣਾ ਕੇਂਦਰ ਕਪੂਰਥਲਾ ਦੀ ਪੂਰੀ ਟੀਮ ਪਹੁੰਚੀ ਹੈ, ਡਾਕਟਰ ਆਸਾ ਸਿੰਘ ਘੁੰਮਣ ਜੀ, ਸ਼ਾਹਬਾਜ਼ ਜੀ, ਮੁਨੱਜ਼ਾ ਇਰਸ਼ਾਦ, ਤਕਰੀਬਨ ਸਾਰੇ ਅਸੀਂ ਪਹੁੰਚੇ ਹਾਂ, ਪ੍ਰੋਮਲਾ ਅਰੋੜਾ ਜੀ, ਪ੍ਰਵਿੰਦਰ ਸਿੰਘ ਢੋਟ ਜੀ। ਅਸੀਂ ਵਧਾਈ ਵੀ ਦਿੱਤੀ ਔਰ ਅਸੀਂ ਇੱਕ ਇਸ ਪਰਿਵਾਰ ਨੂੰ ਬੇਨਤੀ ਵੀ ਕੀਤੀ ਹੈ ਕਿ ਆਹ ਕਿਤਾਬ ਜਿਹੜੀ ਹੈ ਨਾ, ਅਸੀਂ ਸਿਰਜਣਾ ਕੇਂਦਰ ਵੱਲੋਂ ਇਹ ਅੰਗਰੇਜ਼ੀ ਦੀ ਕਿਤਾਬ ਦਾ ਪੰਜਾਬੀ ਅਨੁਵਾਦ ਛਾਪਾਂਗੇ। ਔਰ ਮੈਂ ਬੇਨਤੀ ਕਰ ਦਿੱਤੀ, ਪ੍ਰਿੰਸੀਪਲ ਪ੍ਰੋਮਲਾ ਅਰੋੜਾ ਜੀ ਸਾਡੇ ਬਹੁਤ ਉੱਘੇ ਵਿਦਵਾਨ ਨੇ, ਉੱਘੇ ਲੇਖਕ ਨੇ, ਇਹ ਟਰਾਂਸਲੇਟ ਦਾ ਕੰਮ ਕਰਦੇ ਰਹਿੰਦੇ ਨੇ, ਪੰਜਾਬੀ ਤੋਂ ਅੰਗਰੇਜ਼ੀ, ਅੰਗਰੇਜ਼ੀ ਤੋਂ ਹਿੰਦੀ, ਬੜਾ ਕੰਮ ਇਹਨਾਂ ਨੇ ਕੀਤਾ। ਇਹਨਾਂ ਨੂੰ ਸੇਵਾ ਲਾਤੀ ਗਈ ਹੈ ਸਿਰਜਣਾ ਕੇਂਦਰ ਵੱਲੋਂ, ਕਿਉਂਕਿ ਅਸੀਂ ਸਿਰਜਣਾ ਕੇਂਦਰ ਦੀ ਟੀਮ ਆ। ਇਸ ਵੇਲੇ ਮੇਰੇ ਕੋਲ ਸੇਵਾ ਆਈ, ਪਹਿਲਾਂ ਘੁੰਮਣ ਸਾਹਿਬ ਪ੍ਰਧਾਨ ਸਨ, ਇਸ ਵੇਲੇ ਮੈਂ ਪ੍ਰਧਾਨ ਆ, ਸ਼ਹਿਬਾਜ਼ ਖਾਨ ਜਨਰਲ ਸਕੱਤਰ ਨੇ। ਅਸੀਂ ਰਲ ਮਿਲ ਕੇ ਉਪਰਾਲਾ ਕਰਾਂਗੇ। ਇਹ ਕਿਤਾਬ ਦਾ ਪੰਜਾਬੀ ਅਨੁਵਾਦ ਅਸੀਂ ਸਿਰਜਣਾ ਕੇਂਦਰ ਵੱਲੋਂ ਜਲਦੀ ਪ੍ਰਕਾਸ਼ਿਤ ਕਰਾਂਗੇ ਔਰ ਬੱਚੇ ਨੂੰ ਬਹੁਤ ਬਹੁਤ ਵਧਾਈ। ਸਮਾਜ ਨੂੰ ਸੇਧ ਦੇਣੀ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਹੁੰਦਾ। ਇਸ ਬੱਚੇ ਨੇ ਪੁੰਨ ਖੱਟਿਆ, ਜਸ ਖੱਟਿਆ ਔਰ ਜਿਹੜੀ ਇਹ ਕਿਤਾਬ ਹੈ ਲੋਕਾਂ ਦਾ ਰਾਹ ਦਸੇਰਾ ਸਿੱਧ ਹੋਏਗੀ। ਬਹੁਤ ਸਾਰੇ ਬੁਲਾਰਿਆਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਨੇ। ਮੈਂ ਸਮੁੱਚੇ ਭਾਸਕਰ ਪਰਿਵਾਰ ਨੂੰ ਤੇ ਖਾਸ ਕਰਕੇ ਅਕਸ਼ੇ ਭਾਸਕਰ ਨੂੰ ਵਧਾਈ ਦਿੰਦਾ ਤੇ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਹੋਰ ਇਹਨੂੰ ਬੁਲੰਦੀਆਂ ਵਿੱਚ ਲੈ ਕੇ ਜਾਵੇ, ਹੋਰ ਵਧੀਆ ਕਿਤਾਬਾਂ ਪੰਜਾਬੀ ਸਾਹਿਤ ਨੂੰ, ਹਿੰਦੀ ਸਾਹਿਤ ਨੂੰ, ਅੰਗਰੇਜ਼ੀ ਸਾਹਿਤ ਨੂੰ ਦੇਵੇ। ਮਿਹਰਬਾਨੀ।
ਹਾਂਜੀ ਮੈਡਮ, ਆਪਾਂ ਜੇ ਗੱਲ ਕਰੀਏ ਭਾਸ਼ਾ ਵਿਭਾਗ ਆਏ ਦਿਨ ਕਹਿ ਲਓ ਕਿ ਜਿਵੇਂ ਕਿ ਪੰਜਾਬੀ ਭਾਸ਼ਾ ਨੂੰ ਲੈ ਕੇ ਜਾਂ ਹੋਰ ਕੋਈ ਭਾਸ਼ਾ ਨੂੰ ਲੈ ਕੇ ਲੋਕਾਂ ਨੂੰ ਅਵੇਅਰਨੈਸ ਤਾਂ ਕਰਦਾ ਹੀ ਹੈ, ਤਾਂ ਇੱਥੇ ਹੀ ਇੱਕ ਜੇ ਗੱਲ ਕਰੀਏ ਅੱਜ ਜੇ ਕਿ ਯੂਥ ਵੱਲੋਂ ਇੱਕ ਕਿਤਾਬ ਰਿਲੀਜ਼ ਕੀਤੀ ਗਈ ਹੈ, ਇਹ ਚੀਜ਼ਾਂ ਨੂੰ ਵੀ ਤੁਸੀਂ ਕਿੱਦਾਂ ਦੇਖਦੇ ਆ?
ਅਜਿਹੇ ਉਪਰਾਲੇ ਸਮਾਜ ਵਿੱਚ ਹੋਣੇ ਚਾਹੀਦੇ ਨੇ। ਭਾਸ਼ਾ ਵਿਭਾਗ ਪੰਜਾਬੀ ਭਾਸ਼ਾ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਵਚਨਬੱਧ ਜ਼ਰੂਰ ਹੈ, ਪਰ ਪੰਜਾਬੀ ਜਿਵੇਂ ਆਪਾਂ ਬਹੁਤ ਸਾਰੇ ਸਾਹਿਤਕਾਰ ਗੱਲ ਵੀ ਕਰਕੇ ਗਏ ਨੇ, ਇਹ ਸਾਡੀਆਂ ਜੜ੍ਹਾਂ ਨੇ। ਸਾਡੀ ਜਿਹੜੇ ਆਉਣ ਵਾਲੇ ਸਮੇਂ ਦੀ ਜਿਹੜੀ ਸਕਸੈਸ ਹੈ, ਆਪਣੀ ਮਾਂ ਬੋਲੀ 'ਤੇ ਨਿਰਭਰ ਕਰਦੀ ਹੈ। ਪਰ ਬਾਕੀ ਭਾਸ਼ਾਵਾਂ ਦਾ ਭਾਸ਼ਾ ਵਿਭਾਗ ਉਨਾ ਹੀ ਸਤਿਕਾਰ ਵੀ ਕਰਦਾ ਹੈ ਅਤੇ ਮਾਣ ਵੀ ਕਰਦਾ ਹੈ। ਅੱਜ ਭਾਸ਼ਾ ਵਿਭਾਗ ਜ਼ਿਲ੍ਹਾ ਕਪੂਰਥਲਾ ਵੱਲੋਂ ਅਕਸ਼ੇ ਭਾਸਕਰ ਦੀ ਲਿਖੀ ਹੋਈ ਕਿਤਾਬ 'A Secret of Soul Strength' release ਕੀਤੀ ਗਈ ਹੈ। ਉਹਦਾ ਘੁੰਡ ਚੁਕਾਈ ਸਮਾਗਮ ਸੀਗਾ। ਬਹੁਤ ਵਧੀਆ, ਇੱਕ 18 ਸਾਲ ਦੇ ਬੱਚੇ ਵੱਲੋਂ ਇਹੋ ਜਿਹਾ ਉਪਰਾਲਾ ਕੀਤਾ ਗਿਆ ਕਿ ਗਲੋਬਲ ਲੈਂਗੁਏਜ ਦੇ ਵਿੱਚ ਸਾਈਕੋਲੋਜੀਕਲ ਕਿਤਾਬ ਲਿਖਣਾ, ਔਰ ਇਸ ਵਿਸ਼ੇ ਦੀ ਇੱਕ ਤਾਂ ਸਮਾਜ ਨੂੰ ਅੱਜ ਦੇ ਸਮੇਂ ਲੋੜ ਵੀ ਬਹੁਤ ਹੈ ਅਤੇ ਔਰ ਅਜਿਹੀ ਸੇਧ ਦੇਣੀ ਵੀ ਜ਼ਰੂਰੀ ਹੈ ਯੂਥ ਦੇ ਲਈ, ਕਿਉਂਕਿ ਬਹੁਤ ਸਾਰਾ ਯੂਥ ਸੋਸ਼ਲ ਮੀਡੀਆ 'ਚ ਇੰਡਲਜ ਹੈ। ਜੇ ਮੈਂ ਗੱਲ ਕਰਾਂ ਹੋਰ ਜਿਹੜਾ ਛੇਵਾਂ ਦਰਿਆ ਸਾਡੇ ਪੰਜਾਬ ਦੇ ਵਿੱਚ ਵਗ ਰਿਹਾ ਹੈ, ਉਹਦੇ ਵਿੱਚ ਦਿਨ ਬ ਦਿਨ ਜਿਹੜਾ ਉਲਝ ਰਿਹਾ ਹੈ ਪੰਜਾਬ ਜਾਂ ਯੂਥ ਉਲਝ ਰਿਹਾ ਹੈ। ਇੱਕ ਤੀਸਰਾ ਜਿਹੜਾ ਅੱਜ ਦਾ ਦੌਰ ਚੱਲ ਰਿਹਾ ਹੈ, ਮੂਵ ਹੋਣਾ, ਆਪਣੇ ਧਰਤੀ ਨੂੰ ਛੱਡ ਕੇ ਵਿਦੇਸ਼ੀ ਧਰਤੀ 'ਤੇ ਵਸਣਾ ਅਤੇ ਉਹਨੂੰ ਆਪਣਾ ਦੇਸ਼ ਸਮਝਣਾ, ਉਸ ਮੌਕੇ 'ਤੇ ਅਜਿਹੇ ਉਪਰਾਲੇ ਬਹੁਤ ਹੀ ਸ਼ਲਾਘਾਯੋਗ ਨੇ ਅਤੇ ਅਜਿਹੇ ਉਪਰਾਲੇ ਨਵੀਂ ਪੀੜ੍ਹੀ ਨੂੰ ਵੀ ਸੇਧ ਦਿੰਦੇ ਨੇ ਅਤੇ ਹੋਰ ਅਜਿਹੇ ਉਪਰਾਲੇ ਕੀਤੇ ਜਾਣੇ ਲੋੜਵੰਦ ਨੇ। ਅਤੇ ਸਰਕਾਰੀ ਵਿਭਾਗ ਹੋਣ ਦੇ ਨਾਤੇ ਅਜਿਹੇ ਪਾਠਕਾਂ ਦੇ ਨਾਲ ਭਾਸ਼ਾ ਵਿਭਾਗ ਹਮੇਸ਼ਾ ਮੋਢੇ 'ਤੇ ਮੋਢਾ ਲਾ ਕੇ ਚੱਲੇਗਾ ਅਤੇ ਸਾਥ ਦੇਵੇਗਾ।
ਮੈਡਮ, ਜੇ ਆਪਾਂ ਗੱਲ ਕਰੀਏ ਜੋ ਕਿ ਯੂਥ ਇੱਦਾਂ ਦੇ ਉਪਰਾਲੇ ਕਰਦਾ, ਤਾਂ ਤੁਸੀਂ ਇਹਨਾਂ ਦੇ ਅਚੀਵਮੈਂਟ ਨੂੰ ਲੈ ਕੇ ਕੋਈ ਸਰਕਾਰ ਤੱਕ ਵੀ ਕੋਈ ਧਿਆਨ ਦੇ ਵਿੱਚ ਲਿਆਉਂਗੇ ਗੱਲਾਂ ਇਹ?
ਜਦੋਂ ਕਿਸੇ ਵਿਭਾਗ ਵੱਲੋਂ ਅਜਿਹੇ ਸਮਾਗਮ ਕੀਤੇ ਜਾਂਦੇ ਹੈ ਅਤੇ ਸਰਕਾਰ ਨੂੰ ਇਸ ਮਤਲਬ ਜਿਹੜੇ ਅਜਿਹੇ ਸਮਾਗਮਾਂ ਦੀ ਜਿਹੜੀ ਸੂਚਨਾ ਭੇਜੀ ਜਾਂਦੀ ਹੈ, ਤਾਂ ਜੋ ਸਰਕਾਰ ਹੋਰ ਉਪਰਾਲੇ ਕਰਾਉਣ ਦੇ ਲਈ ਜਿਹੜੀ ਕੋਸ਼ਿਸ਼ਾਂ ਦੇ ਲਈ ਸਾਨੂੰ ਹੋਰ ਸੇਧ ਦੇਣਗੇ।
ਹਾਂਜੀ ਸਰ, ਤੁਹਾਡੇ ਵੱਲੋਂ ਅੱਜ ਜਿਹੜਾ ਕਿ ਭਾਸ਼ਾ ਵਿਭਾਗ ਆਫਿਸ ਦਫ਼ਤਰ ਆਏ ਆ ਤਾਂ ਇੱਕ ਕਿਤਾਬ ਵੀ ਰਿਲੀਜ਼ ਕੀਤੀ ਗਈ, ਕਿਹੜੀ ਕਿਤਾਬ ਰਿਲੀਜ਼ ਕੀਤੀ ਗਈ ਤਾਂ ਕੀ ਮੋਟਿਵ ਸੀ ਜਿਹੜੇ ਕਿ ਕਿਤਾਬ ਰਿਲੀਜ਼ ਕਰਨ ਦਾ?
ਅੱਜ ਇਸ ਭਾਸ਼ਾ ਵਿਭਾਗ ਡਿਸਟ੍ਰਿਕਟ ਕਪੂਰਥਲਾ ਦੇ ਆਫਿਸ ਵਿਖੇ ਅਸੀਂ ਇਹ ਬਹੁਤ ਹੀ ਪਿਆਰੀ, ਭਾਵੇਂ ਕਿ ਵੇਖਣ ਵਿੱਚ ਛੋਟੇ ਸਾਈਜ਼ ਦੀ ਹੈ, ਲੇਕਿਨ ਇਹ ਬਹੁਤ ਹੀ ਪਿਆਰੀ ਔਰ ਬਹੁਤ ਗਹਿਰੀ ਮਿਹਨਤ ਨਾਲ ਤਿਆਰ ਕੀਤੀ ਗਈ ਕਿਤਾਬ 'ਸੀਕਰੇਟਸ ਆਫ ਸੋਲ ਸਟਰੈਂਥ'. So this book in fact gives very valuable moral stories written by Akshay Bhaskar, and he has really a golden future. I would say this book displays his vision, his world vision, his world view, and just in you can say 80 pages, he has almost traveled the whole of the world scholarship. So we congratulate him, we congratulate the Bhaskar family, ਔਰ ਅਸੀਂ ਬਹੁਤ ਥੈਂਕਫੁਲ ਹਾਂ ਭਾਸ਼ਾ ਵਿਭਾਗ ਪੰਜਾਬ ਦੇ ਮੈਡਮ ਜਸਪ੍ਰੀਤ ਹੋਰਾਂ ਦੇ, ਜਿਨ੍ਹਾਂ ਨੇ ਇਸ ਮੌਕੇ ਦੇ ਉੱਤੇ ਖਾਸ ਤੌਰ ਤੇ ਇਸ ਨੌਜਵਾਨ ਬੱਚੇ ਨੂੰ ਮੁਬਾਰਕਬਾਦ ਕਹਿਣ ਲਈ ਸਾਰੇ ਜਿਹੜੇ ਸ਼ਹਿਰ ਦੇ ਪਤਵੰਤੇ ਨੇ, ਉਹਨਾਂ ਨੂੰ ਵੀ ਬੁਲਾਇਆ। ਔਰ ਅਸੀਂ ਭਾਸਕਰ ਫੈਮਿਲੀ ਨੂੰ ਉਚੇਚੀਆਂ ਮੁਬਾਰਕਾਂ ਦਿੰਦੇ ਹਾਂ ਔਰ ਇਸ ਬੱਚੇ ਦਾ ਬਹੁਤ ਹੀ ਜ਼ਿਆਦਾ ਅਸ਼ੀਰਵਾਦ ਵਾਲੇ, ਕਹਿ ਲਈਏ ਕਿ ਲਬਰੇਜ਼ ਲਫ਼ਜ਼ਾਂ ਦੇ ਵਿੱਚ ਕਹਿਣਾ ਚਾਹਾਂਗੇ ਕਿ ਪ੍ਰਮਾਤਮਾ ਇਹਨੂੰ ਆਉਣ ਵਾਲੇ ਸਮੇਂ ਵਿੱਚ ਹੋਰ ਵੱਡੀਆਂ ਪੁਲਾਂਘਾਂ ਪੁੱਟਣ ਦੀ ਹਿੰਮਤ ਬਖਸ਼ੇ।
ਸਰ, ਜਿੱਦਾਂ ਆਪਾਂ ਗੱਲ ਕਰੀਏ ਕਿ ਜਿਵੇਂ ਕਿ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਹੀ ਮਤਲਬ ਕਿ ਇੰਨਾ ਵੱਡਾ ਉਪਰਾਲਾ ਕਰਨਾ, ਜਿੱਥੇ ਕਿ ਯੂਥ ਬਾਹਰ ਨੂੰ ਮੂਵ ਹੁੰਦੀ ਹੈ ਤਾਂ ਇਹ ਚੀਜ਼ਾਂ ਨੂੰ ਬਹੁਤ ਘੱਟ ਧਿਆਨ ਹੁੰਦਾ, ਪਰ ਇਹ ਬੱਚੇ ਦਾ ਧਿਆਨ ਲਿਖਣ ਦੇ ਵਿੱਚ ਹੋਇਆ ਵਾ। ਕਿੱਦਾਂ ਦੇਖਦੇ ਇਹ ਚੀਜ਼ਾਂ ਨੂੰ ਵੀ?
Oh, in our district Kapurthala, I think he's the second or third child of this age who have written such beautiful books. ਪਹਿਲਾਂ ਸਾਡੇ ਸਿਰਜਣਾ ਕੇਂਦਰ ਦੇ ਪ੍ਰਧਾਨ ਸਾਹਿਬ ਖੜੇ ਨੇ, ਇਹਨਾਂ ਨੂੰ ਯਾਦ ਹੈ ਕਿ ਸਿਮਰਨ ਮੰਡ ਇੱਕ ਬੇਟੀ ਸੀ ਸਾਡੀ। She wrote very well. She wrote, I think, three books in poetry as well as a novel also. ਸੋ ਇਹ ਅਸੀਂ ਬਹੁਤ ਪ੍ਰੇਰਨਾ ਦਿੰਦੇ ਹਾਂ ਇਹੋ ਜਿਹੇ ਬੱਚਿਆਂ ਨੂੰ, ਤਾਂ ਕਿ ਸਾਡੇ ਜਿਹੜਾ ਯੂਥ ਹੈ ਉਹਦੇ ਸਾਹਮਣੇ ਇਹ ਰੋਲ ਮਾਡਲ ਬਣ ਸਕਣ ਔਰ ਉਹ ਇਹਨਾਂ ਦੀ ਪਹਿਚਾਣ ਕਰਦੇ ਹੋਏ, ਇਹਨਾਂ ਦੀ ਕਦਰ ਕਰਦੇ ਹੋਏ ਇਹ ਮਹਿਸੂਸ ਕਰਨ ਕਿ ਇੱਥੇ ਰਹਿੰਦਿਆਂ ਵੀ ਬੁੱਕਸ ਦੀ ਜਿਹੜੀ ਦੁਨੀਆ ਹੈ ਉਹਦੇ ਵਿੱਚ ਵਿਚਰਦਿਆਂ ਹੋਇਆਂ, ਆਪਣੀ ਐਜੂਕੇਸ਼ਨ ਪ੍ਰਾਪਤ ਕਰਦਿਆਂ ਇੱਥੇ ਰਹਿ ਕੇ ਵੀ ਬਹੁਤ ਕੁਝ ਕੀਤਾ ਜਾ ਸਕਦਾ। ਜਿੱਥੋਂ ਤੱਕ ਬਾਹਰ ਜਾਣ ਦੀ ਗੱਲ ਹੈ, ਉਹ ਵੀ ਕਿਉਂਕਿ ਇਹ ਗਲੋਬਲ ਲੈਂਗੁਏਜ ਵਿੱਚ ਲਿਖੀ ਗਈ ਹੈ, ਇਹ ਬੱਚਾ ਜੇ ਬਾਹਰ ਵੀ ਜਾਏਗਾ ਤੇ he will earn a fame and name over there. He will earn a name for India. He will earn a fame for Punjab. In fact, as a Punjabi, to write in English is really a great achievement. So at this age to write a book and that too in a global language in English, it's really a great achievement.
ਸਰ, ਜੇ ਆਪਾਂ ਗੱਲ ਕਰੀਏ ਤੇ ਚਲੋ ਕਿ ਤੁਸੀਂ ਇੱਕ ਸਮਾਜ ਸੇਵਕ ਵੀ ਹੋ, ਤਾਂ ਜਿੱਦਾਂ ਕਿ ਇੱਧਰ ਯੂਥ ਜਦੋਂ ਉਪਰਾਲੇ ਕਰਦੀ ਹੈ, ਖਾਸ ਕਰ ਲਿਖਣ ਦਾ ਉਪਰਾਲਾ ਬਹੁਤ ਘੱਟ ਯੂਥ ਵੱਲੋਂ ਕੀਤਾ ਜਾਂਦਾ। ਐਕਟੀਵਿਟੀਆਂ ਤਾਂ ਬਹੁਤ ਕੀਤੀਆਂ ਜਾਂਦੀਆਂ, ਪਰ ਇੱਕ ਲੇਖਕ ਬਣਨਾ ਬਹੁਤ ਮੁਸ਼ਕਲ ਕੰਮ ਹੁੰਦਾ ਵਾ, ਜਿਹੜਾ ਕਿ ਇੱਕ ਯੂਥ ਵੱਲੋਂ ਕੀਤਾ ਜਾ ਰਿਹਾ ਵਾ। ਤਾਂ ਕਿੱਦਾਂ ਦੇਖਦੇ ਇਹਨਾਂ ਦੇ ਉਪਰਾਲਿਆਂ ਨੂੰ?
ਇਹ ਸਭ ਤੋਂ ਪਹਿਲਾਂ ਮੈਂ ਸਾਡਾ ਬੱਚਾ ਹੈ ਅਕਸ਼ੇ ਭਾਸਕਰ, ਜਿਹੜਾ ਅਜੇ ਗ੍ਰੈਜੂਏਸ਼ਨ ਕਰ ਰਿਹਾ APJ college Jalandhar ਤੋਂ, ਉਹਨੇ 'ਸੀਕਰੇਟਸ ਆਫ ਸੋਲ ਸਟਰੈਂਥ' ਜਿਹੜੀ ਛੋਟੀ ਬੁੱਕ ਲਿਖੀ ਆ, ਮੈਂ ਇਹਦੇ ਤੇ ਇਹਨੂੰ ਬਹੁਤ ਬਹੁਤ ਵਧਾਈ ਦਿੰਦਾ। ਦੂਸਰੀ ਗੱਲ ਇਹ ਹੈ ਕਿ ਲਿਖ ਉਹ ਸਕਦਾ ਜਿਹਦੇ ਅੰਦਰ ਕੋਈ ਵਿਚਾਰ ਹੋਣ, ਅਦਰਵਾਈਜ਼ ਨਹੀਂ ਲਿਖਿਆ ਜਾ ਸਕਦਾ। ਉਹਨੂੰ ਕਿਸ ਭਾਸ਼ਾ 'ਚ ਤੁਸੀਂ ਐਕਸਪ੍ਰੈਸ ਕਰਨਾ, ਉਹ ਤੁਹਾਡੇ ਤੇ ਮੁਨਹਸਰ ਆ, ਤੁਹਾਡੀ ਕਿਸ ਭਾਸ਼ਾ ਤੇ ਤੁਹਾਡੀ ਕਮਾਂਡ ਹੈ ਕਿਸ ਤਰ੍ਹਾਂ। ਬਾਕੀ ਰਹੀ ਗੱਲ ਇੰਗਲਿਸ਼, ਕਿਉਂਕਿ ਇਹ ਅੰਗਰੇਜ਼ੀ ਵਿੱਚ ਭਾਸ਼ਾ ਲਿਖੀ ਗਈ ਹੈ। ਇਹ ਅੰਗਰੇਜ਼ੀ ਸਾਰੀ ਦੁਨੀਆ 'ਚ ਬੋਲੀ ਜਾਂਦੀ ਆ, ਸਮਝੀ ਜਾਂਦੀ ਆ, ਮੋਸਟ ਆਫ the part, ਯਾਨੀ ਸਾਰੀ ਦੁਨੀਆ ਵਿੱਚ ਜਿਹੜੇ ਨੰਬਰ 1 ਤੇ ਭਾਸ਼ਾ ਬੋਲੀ, ਸਮਝੀ, ਲਿਖੀ ਜਾਂਦੀ ਹੈ। ਉਹਦੇ ਕਰਕੇ ਉਸ ਭਾਸ਼ਾ 'ਚ ਲਿਖਣਾ ਬਹੁਤ ਵੱਡੀ ਗੱਲ ਹੈ। ਔਰ ਇਹਨੂੰ ਜਿਹੜੀ ਸਾਰਿਆਂ ਨੂੰ ਵੱਡੀ ਜਿਹੜੀ ਗੱਲ ਹੈ ਕਿ ਸਾਡਾ ਜਿਹੜਾ ਖਾਸ ਕਰ ਪੰਜਾਬੀ ਯੂਥ ਆ, ਬਹੁਤ ਸਾਰੀਆਂ ਗੱਲਾਂ ਤੋਂ ਇਹਦੇ ਵਿੱਚ ਜਿਸ ਕਾਲਜ 'ਚ ਪੜ੍ਹ ਰਿਹਾ, ਮੈਂ ਅੱਜ ਤੋਂ 15 ਸਾਲ ਪਹਿਲਾਂ ਦੀ ਉੱਥੋਂ ਦੀ ਗੱਲ ਕਰਦਾ, ਕੋਈ ਐਡਮਿਸ਼ਨ ਕਿਤੇ ਲੈਣੀ ਹੁੰਦੀ ਸੀ ਤੇ ਉੱਥੇ ਫਰਮਾਇਸ਼ਾਂ ਪਾਈਆਂ ਜਾਂਦੀਆਂ ਸੀ, ਯਾਰ ਮੇਰੇ ਬੱਚੇ ਦੇ ਮਾਰਕਸ ਵੀ ਚੰਗੇ ਨੇ ਔਰ ਆਪਾਂ ਚਾਹੁੰਦੇ ਹਾਂ APJ ਪੜ੍ਹਾਉਣਾ। ਅੱਜ ਦੀ ਪੋਜੀਸ਼ਨ ਇਹ ਆ ਕਿ ਉਸ ਕਾਲਜ ਵਾਲੇ, ਉਸ ਕਾਲਜ ਦੇ, ਮੈਂ APJ ਦੀ ਗੱਲ ਕਰ ਰਿਹਾ, ਕਿ ਇਹ ਲਾਏ ਹੋਏ ਆ ਕਿ ਜਿੰਨੇ ਉੱਥੇ ਪੜ੍ਹਾਉਣ ਵਾਲੇ ਟੀਚਰਾਂ ਡਿਊਟੀ ਲਾਈ ਵੀ ਐਤਕੀ ਸਾਰੇ ਹਰ ਸਟਰੀਮ ਦੇ ਬੱਚੇ ਪੂਰੇ ਹੋਣੇ ਚਾਹੀਦੇ ਆ। ਸਾਡਾ ਦੇਸ਼ ਦੇ ਵਿੱਚੋਂ ਇਸ ਜਿਹੜੀ ਦੁਨੀਆ 'ਚ ਪੰਜਾਬ ਵਰਗੀ ਧਰਤੀ ਮੈਂ ਤਕਰੀਬਨ ਸਾਰੀ ਦੁਨੀਆ ਘੁੰਮੀ ਹੈ, ਨਹੀਂ ਹੈ, ਲੇਕਿਨ ਸਾਡੀ ਸਿਆਸੀ ਜਿਹੜੇ ਸੌੜੇਪਨ ਨੇ, ਸਾਡੀ ਸੋਚ ਸੌੜੀ ਨੇ, ਇੱਥੋਂ ਲੋਕਾਂ ਨੂੰ ਕਿਉਂਕਿ ਰੁਜ਼ਗਾਰ ਨਹੀਂ ਮਿਲਿਆ, ਹਰ ਕੋਈ ਆਪਣਾ ਘਰ ਭਰਨ ਤੇ ਲੱਗਾ ਰਿਹਾ, ਇੱਥੋਂ ਲੋਕ ਭੱਜ ਰਹੇ ਨੇ, ਨੌਜਵਾਨ ਭੱਜ ਰਿਹਾ। ਉਹਦੇ ਵਿੱਚ ਮੇਰੇ ਬੱਚੇ ਨੇ ਜਿਹੜਾ ਉਪਰਾਲਾ ਕੀਤਾ, ਮੈਂ ਕਿਤਾਬ ਪੜ੍ਹੀ ਨਹੀਂ, ਜੋ ਇਹਦਾ ਟਾਈਟਲ ਉਹ ਦੱਸਦਾ ਕਿ ਇਹ ਬੱਚਿਆਂ ਨੂੰ, ਆਪਣੇ ਹਾਣੀਆਂ ਨੂੰ ਮੋਟੀਵੇਟ ਕਰਨ ਲਈ ਜਿਹੜੀ ਇਹ ਕਿਤਾਬ ਹੋਊਗੀ। ਮੈਂ ਆਸ ਕਰਦਾ, ਮੈਨੂੰ ਮੇਰੀ ਗੱਲ ਕੰਪਲੀਟ ਕਰ ਲੈਣ ਦਿਓ, ਮੈਂ ਆਸ ਕਰਦਾ ਕਿ ਇਹ ਹੋਊਗਾ। ਪਰ ਜਿਹੜੀ ਮੇਨ ਜਿਹੜੀ ਗੱਲ ਹੈ ਕਿ ਉਹ ਜਿਹੜਾ ਅਦਰਵਾਈਜ਼ ਜੋ ਚਾਹੀਦਾ ਸੀ ਕਿ ਇੱਥੇ ਲੋਕਾਂ ਦੇ ਰੁਜ਼ਗਾਰ ਦਿੱਤੇ ਜਾਂਦੇ ਬੱਚਿਆਂ ਨੂੰ, ਸਾਰਾ ਕੁਛ ਜੋ ਉਹਨਾਂ ਦਾ ਬਣਦਾ ਹੱਕ ਮਿਲਦਾ, ਤਾਂ ਇੱਥੋਂ ਇਸ ਦੇਸ਼ ਨੂੰ, ਇਸ ਧਰਤੀ ਨੂੰ ਛੱਡਿਆ ਨਹੀਂ ਸੀ ਜਾ ਰਿਹਾ ਜਾਣਾ ਚਾਹੀਦਾ, ਕਿਉਂਕਿ ਇਹਦੇ ਨਾਲ ਦੀ ਕੋਈ ਦੁਨੀਆ 'ਚ ਜ਼ਮੀਨ ਨਹੀਂ, ਕੋਈ ਧਰਤੀ ਨਹੀਂ। ਹਾਂ, ਸਰਕਾਰ ਉਪਰਾਲੇ ਕੁਛ ਕਰਨ ਲੱਗੀ, ਲੋਕਾਂ ਦਾ ਸਹਿਯੋਗ ਚਾਹੀਦਾ ਔਰ ਇਹੋ ਜਿਹੇ ਬੱਚੇ ਜਿਹੜੇ ਇੱਕ ਤਰ੍ਹਾਂ ਦੇ ਆਈਡੀਅਲ ਬਣ ਗਏ ਤਾਂ ਹੀ ਗੱਲ ਬਣਨੀ।
ਕਿਤਾਬ ਲਿਖਣਾ ਤੇ ਸ਼ਬਦਾਂ ਦੀ ਗਹਿਰਾਈ ਨੂੰ ਜਾਂਚਣਾ, ਪਰਖਣਾ ਬਹੁਤ ਔਖਾ ਕੰਮ ਆ, ਫਿਰ ਵੀ ਇਹਨਾਂ ਵੱਲੋਂ ਕੀਤਾ ਜਾ ਰਿਹਾ ਵਾ। ਇਹ ਚੀਜ਼ਾਂ ਵੀ ਤੁਸੀਂ ਦੇਖਦੇ ਕਿ
ਮੈਂ ਪਹਿਲਾਂ ਤੁਹਾਨੂੰ ਕਹਿ ਚੁੱਕਾ ਕਿ ਤੁਸੀਂ ਗੱਲ ਕਿਸੇ ਨੂੰ ਸਮਝਣਾ, ਮਹਿਸੂਸ ਕਰਨਾ ਹੋਰ ਗੱਲ ਆ, ਉਹਨੂੰ ਸ਼ਬਦਾਂ 'ਚ ਐਕਸਪ੍ਰੈਸ ਕਰਨਾ, ਉਹ ਵੀ ਕਿਸੇ ਭਾਸ਼ਾ ਦੇ ਵਿੱਚ ਐਕਸਪ੍ਰੈਸ ਕਰਨਾ, ਉਹ ਵੀ ਇੱਕ ਆਰਟ ਹੈ। ਮੈਂ ਉਮੀਦ ਕਰਦਾ, ਮੈਂ ਉਸ ਪਰਮਾਤਮਾ ਅੱਗੇ ਆਸ ਕਰਦਾ, ਉਹਦੇ ਅੱਗੇ ਅਰਦਾਸ ਵੀ ਕਰਦਾ ਕਿ ਬੱਚੇ ਨੂੰ ਬਲ ਬਖਸ਼ਣ। ਬਾਕੀ ਜਿਹੜੀ ਹੋਰ ਗੱਲ ਦੱਸਾਂ ਕਿ ਸਾਡੇ ਸਮਾਜ ਦੀ ਇੱਕ ਇਹ ਬੁਰਾਈ ਵੀ ਹੈ, ਜਿਹੜੀ ਮੈਂ ਗੱਲ ਪਹਿਲਾਂ ਵੀ ਕਹੀ ਹੈ, ਕਿ ਇੱਥੇ ਜਿਹੜੇ ਵਹਿਮਾਂ ਭਰਮਾਂ ਵਾਲੀਆਂ ਇਹੋ ਜਿਹੀਆਂ ਕਿਤਾਬਾਂ ਤੇ ਬਹੁਤ ਵਿਕਦੀਆਂ ਕਿ ਇਹਨੂੰ ਪੜ੍ਹਿਆ ਆਹ ਹੋ ਜਾਂਦਾ, ਇਹਨੂੰ ਪੜ੍ਹਿਆ ਦੁੱਖ ਕੱਟੇ ਜਾਂਦੇ ਆ। ਦੁੱਖ ਕੋਈ ਕਿਤਾਬ ਨਹੀਂ ਕੱਟ ਸਕਦੀ, ਕੋਈ ਵੀ ਹੋਵੇ, ਚਾਹੇ ਮੁਕੱਦਸ ਕਿਤਾਬ ਹੋਵੇ, ਕਿਸੇ ਵੀ ਤਰ੍ਹਾਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਦੁੱਖ ਤੁਹਾਡੀ ਮਿਹਨਤ ਨਾਲ, ਤੁਹਾਡੇ ਕਰਮ ਨਾਲ, ਤੁਹਾਡੀ ਗੁਰਬਤ, ਤੁਹਾਡੇ ਦੁੱਖ ਜੋ ਵੀ ਆ, ਉਹ ਤੁਹਾਡੀ ਮਿਹਨਤ ਨਾਲ ਕਰਨੀ ਚਾਹੀਦੀ, ਜਿਹਦੇ ਤੋਂ ਅਸੀਂ ਭੱਜ ਰਹੇ ਹਾਂ। ਮੈਂ ਇਹ ਬੱਚੇ ਨੂੰ ਕਹੂੰਗਾ ਮਿਹਨਤ ਕਰਿਓ, ਸਾਰੇ ਤੁਹਾਡੇ ਮਾਧਿਅਮ ਨਾਲ ਸਾਰੇ ਨੌਜਵਾਨਾਂ ਨੂੰ ਕਰੋ, ਮਿਹਨਤ ਕਰੋ, ਉਹ ਤਾਂ ਹੀ ਸਾਰਾ ਕੁਝ ਪਾਇਆ ਜਾ ਸਕਦਾ ਜੀ। ਧੰਨਵਾਦ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।